ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਰ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਜਿੰਮ ਲਾ ਕੇ ਹੁਣੇ ਹੁਣੇ ਉਤਰੇ ਆ ਥੱਲੇ ਤੇ ਅੱਜ ਠੰਡ ਬਹੁਤ ਆ ਤੇ ਧੁੰਦ ਦਿਖਾਉਂਦੇ ਆ ਤੁਹਾਨੂੰ ਅੱਜ ਕੇ ਮੌਸਮ। ਤੇ ਸਵੇਰ ਦੇ ਸਾਢੇ ਸੱਤ ਹੋ ਗਏ ਤੇ ਮੌਸਮ ਬਹੁਤ ਖਰਾਬ ਆ ਤੇ ਜਿੰਮ ਲਾਉਣ ਆਏ ਤੇ ਤੇ ਤੁਹਾਨੂੰ ਦਿਖਾਉਂਦੇ ਆ। ਚੈੱਕ ਕਰੋ ਬਈ ਅੱਜ ਦਾ ਮੌਸਮ ਤੇ ਸਵੇਰ ਦੇ ਸਾਢੇ ਸੱਤ ਹੋ ਗਏ ਤੇ ਬਾਜਵਾ ਫਿਟਨੈਸ ਕਲੱਬ ਭੰਨੇੜੀ, ਔਰ ਆਪਾਂ ਜਿੰਮ ਲਾਈ ਦੀ ਆ ਬਾਈ। ਉਹ ਬਿਲਡਿੰਗ ਸਾਰੀ ਉੱਪਰ ਹੀ ਜਿੰਮ ਆਇਓ ਤੇ ਉੱਧਰ ਨੂੰ ਪੌੜੀਆਂ। ਤੇ ਮੌਸਮ ਦੇਖੋ ਬਈ, ਧੁੰਦ ਪੈ ਗਈ ਤੇ ਬਹੁਤ ਠੰਡ ਹੋ ਰਹੀ ਅੱਜ ਵੀ। ਤੇ ਦੇਖੋ ਬਈ, ਸਵੇਰੇ ਆਪਾਂ ਸਾਢੇ ਪੰਜ ਵਜੇ ਆਏ ਤੇ ਜਦ ਕੋਈ ਧੁੰਦ ਨਹੀਂ ਸੀ, ਠੰਡ ਤੋਂ ਹੈ ਤੀ, ਪਰ ਜਿਉਂ ਜਿਉਂ ਦੇਖੋ ਟਾਈਮ ਦਿਨ ਚੜ੍ਹ ਗਿਆ ਤੇ ਧੁੰਦ ਦੇਖੋ ਕਿੰਨੀ ਪੈ ਗਈ। ਤੇ ਸਵੇਰੇ ਕੋਈ ਧੁੰਦ ਨਹੀਂ ਤੀ। ਤੇ ਉੱਪਰ ਉਹ ਬਿਲਡਿੰਗ 'ਚ ਆਪਾਂ ਜਿੰਮ ਲਾਈ ਦੀ ਆ ਬਈ, ਨੀਚੇ ਖਾਲੀ ਆ ਤੇ ਉੱਪਰ ਹਾਲ ਬਣਿਆ ਹੋਇਆ ਤੇ ਬਾਜਵਾ ਫਿਟਨੈਸ ਤੇ ਬਹੁਤ ਵਧੀਆ ਜਿੰਮ ਆ ਵੀਰੋ। ਬਾਕੀ ਆਪਣੇ ਬੰਦੇ ਦੋ ਤਿੰਨ ਰਹਿ ਰਹੇ ਆ ਉੱਪਰ ਹਜੇ ਤੇ ਆਪਾਂ ਲਾ ਕੇ ਫਰੀ ਹੋ ਕੇ ਆ ਗਏ ਨੀਚੇ। ਤਾਂ ਇੱਕ ਤਾਂ ਵੀਰੋ ਨੀਚੇ ਆ ਗਿਆ ਪ੍ਰਿੰਸ, ਪ੍ਰਿੰਸ ਲਵ ਕਹਿੰਦਾ ਲਵਰ ਜਿੰਮ ਦਾ
ਯਾ ਯਾ।
ਲਾਇਆ ਵੀ ਗੁੜਗੜੀ।
ਹਾਂਜੀ ਹਾਂ, ਆਉਣ ਲੱਗ ਰਿਹਾ ਪਿੱਛੇ ਉਤਰ ਉਤਰਿਆ ਨਹੀਂ ਜਾ ਰਿਹਾ ਅੱਜ।
ਤੇ ਬਾਈ ਇੱਕ ਨਵਾਂ ਬੰਦਾ ਆਇਆ ਮਾਰੇ ਗੱਲ, ਅੱਜ ਤੁਹਾਨੂੰ ਦਿਖਾਉਂਦੇ ਆ। ਤੇ ਉਹਨੇ ਪਹਿਲੇ ਪਹਿਲਾਂ ਜਿੰਮ ਨਹੀਂ ਲਾਈ ਤੇ ਬਹੁਤ ਤੰਗ ਹੋ ਰਿਹਾ ਉਸ ਤੇ, ਪੰਜ ਕਿੱਲੋ weight ਮਸੋਂ ਚੱਕਿਆ ਜਾ ਤੇ ਆਉਣ ਲੱਗ ਰਿਹਾ, ਤੁਹਾਨੂੰ ਦਿਖਾਵਾਂਗੇ। ਤੇ ਉਹ ਆ ਗਏ ਦੇਖੋ ਦੋ ਮਹਾਂਪੁਰਸ਼। ਇਹ ਉਹ ਉਹ ਹੀ ਨਹੀਂ ਹੈਗਾ। ਤੇ ਉਹ ਪ੍ਰੀਤ ਬਾਈ ਜਿੰਮ ਬਹੁਤ ਤਗੜੀ ਲਾ ਮੁੰਡਾ, ਸਰੀਰ ਦੇਖੋ ਮੁੰਡੇ ਦਾ, ਡੋਲੇ ਦਿਖਾ ਡੋਲੇ।
ਕੱਢਣਾ ਪੈਣਾ ਹੁਣ ਕੋਲ, ਠੰਡ ਹੋ ਗਈ।
ਇੱਕ ਨਹੀਂ ਆਇਆ, ਉਸਕੀ ਵੀਡੀਓ ਬਣਾਣੀ ਆ। ਤੇ ਦੇਖੋ ਵੀ ਸਭ ਤੋਂ ਪਿੱਛੇ ਰਹਿ ਗਿਆ ਉਹ ਬੰਦਾ।
ਉਹ ਉਸਤਾਦ ਨਾਲ ਗੱਲ ਕਰ ਰਿਹਾ ਕੋਈ।
ਉਸਤਾਦ ਨਾਲ ਉਹ ਆ ਗਿਆ ਡੈਟਿੰਗ।
ਏ
ਆਹ ਦੇਖੋ ਪਹਿਲਾਂ ਮੁੰਡੇ ਕੀ ਤੋਰ, ਮੁੰਡੇ ਕੀ ਤੋਰ ਚੈੱਕ ਕਰੋ ਪਹਿਲਾਂ।
ਸ਼ੇਰ ਵਾਲੀ ਚਾਲ ਹੋ ਗਈ ਹੈ।
ਪੰਜ ਕਿਲੋ ਵਜਨ ਇਸ ਤੇ ਬਹੁਤ ਔਖਾ ਉਠਾ, ਕੰਨਾਂ ਨੱਤੀਆਂ ਮਿਰਜ਼ਾ ਬਣਿਆ ਫਿਰਾ।
ਨੱਤੀਆਂ ਕੰਨਾਂ ਜਾਂ ਨੱਤੀਆਂ।
ਹਾਂ ਵੀ ਕਿਸ ਤਰ੍ਹਾਂ ਰਹੀ ਫਿਰ?
ਕੇ ਲੈ ਅੱਜ ਨੂੰ ਤਾਂ ਪੁੱਛ ਤੇ।
ਵਧੀਆ ਰਹੀ ਆ।
ਕੇ ਲਾਇਆ ਅੱਜ
ਜਿੰਮ ਲਾਇਆ ਜਿੰਮ।
ਜਿੰਮ ਆ? ਕਿਹੜਾ ਐਕਸਰਸਾਈਜ਼ ਲਾਈ ਆ?
ਕਿਹੜਾ ਸੱਦ ਲਾਇਆ ਅੱਜ?
ਸੈੱਟ ਕਿਹੜਾ ਲਾਇਆ?
ਡੋਲੇ ਵਾਲਾ।
ਆ ਭੈਣ ਦੇ ਲੋੜਾ ਟਰਾਈ ਸੀ ਅੱਜ।
ਦੋ
ਟਰਾਈ।
ਹਾਂ, ਟਰਾਈ ਸੀ ਅੱਜ।
ਟਰਾਈ ਟਰਾਈ ਕੀ ਹੋਆ?
ਟਰਾਈ ਕੀ ਹੁੰਦਾ ਹੈ, ਦੱਸਿਆ ਨਾ।
ਕਿਹੜੇ ਲਾਏ ਡੋਲੇ ਹੱਥ ਲੱਗ ਦੱਸ ਹੈ।
ਟਰਾਈ ਕਿਉਂ ਦੱਸ ਹੁਣ।
ਦੇਖੋ ਇਹਨੂੰ ਨੂੰ ਨਹੀਂ ਪਤਾ ਅੱਜ,
ਸਾਲਾ ਹੱਸਣ ਲੱਗ ਹੱਸਣ ਲੱਗ।
ਦੱਸ ਤਾਂ ਸਹੀ ਕੇ ਕੱਢਣਾ ਅੱਜ ਆਪਾਂ ਨੇ, ਕੇ ਲਾਇਆ ਦੱਸ ਦੇ ਯਾਰ।
ਕੀ ਲਾਇਆ, ਕੀ ਲਾਇਆ ਅੱਜ? ਕਿਹੜੇ ਤਰ੍ਹਾਂ ਹੱਥ ਲਾ ਦੱਸ ਵੀ ਕੀ ਲਾਇਆ ਅੱਜ? ਕੋਈ ਲੈਗ, ਸ਼ੋਲਡਰ, ਟਰਾਈ, ਬਾਏ।
ਚੱਲ ਨੂੰ ਦੱਸ ਡਾਈਟ ਕੀ ਲੈ ਰਿਹਾ ਤੂੰ?
ਹਾਂ,
ਡਾਈਟ ਕੇ ਲੈ ਰਿਹਾ? ਇਹ ਡਾਈਟ ਪਲਾਨ ਸੁਣੋ ਬਾਈ, ਦੇਖੋ
ਛੋਲੇ ਹੋ ਗਏ, ਠੀਕ ਆ,
ਛੋਲੇ ਤੇ ਜਿਸਨੇ ਬਾਈ ਸਰੀਰ ਬਣਾਉਣਾ ਆਪਣਾ ਤਕੜਾ ਹੀ ਸਵਰਗਾ।
ਤੇ ਡਾਈਟ ਪਲਾਨ ਸੁਣ ਲਓ, ਦੱਸ।
ਛੋਲੇ।
ਛੋਲੇ ਕਿੰਨੇ? ਅੱਧਾ ਕਿਲੋ ਹੈ ਪਾਈਆ ਛੋਲੇ ਡੇਲੀ, ਇੱਕ ਟਾਈਮ ਕੇ ਪਾਈਆ ਛੋਲੇ ਵੀ।
ਛੋਲੇ ਪਾਈ ਹੈਗਾ। ਟਾਈਮ ਦੇ ਇੱਕ ਟਾਈਮ ਦੇ।
ਹੋਰ ਬਦਾਮ ਕਿੰਨੇ?
ਬਦਾਮ ਹੋ ਗਏ। ਪੰਜ ਸੱਤ।
ਯਾਰ
ਪੰਜ ਸੱਤ ਬਦਾਮ ਡੇਲੀ।
ਤੇ ਹੋਰ ਵੀ ਆਈਟਮ ਕਾਫੀ ਹੈ।
ਦੱਸ ਤਾਂ ਸਹੀ, ਤਾਂ ਹੀ ਪਤਾ ਲੱਗੇਗਾ ਲੋਕਾਂ ਨੂੰ।
ਐਸੇ ਹੋਰ ਚੱਲ ਚਲੀ ਹੈ।
ਦੱਸ ਯਾਰ, ਹੋਰ ਦੱਸ ਦੇ। ਕਾਜੂ
ਅੱਧੀ ਵਾਰ ਥੋੜੇ ਵਿੱਚ।
ਕਿੰਨੇ ਕ?
ਥੋੜੇ ਵਾਲੇ।
ਪਾਈਆ, ਜੇ ਬੰਦਾ ਪਾਈਆ ਛੋਲੇ ਖਾਣ ਲੱਗਿਆ ਉੱਜੜ ਜਾਗਾ ਤਾਂ ਪਾਈਆ ਰੋਜ਼।
ਭਾਈ ਇਹ ਦੋ ਕਿੱਲੇ ਉੱਤੇ ਆ ਪੁੱਛਿਆ ਲੈ ਮੈंने।
ਪੱਚਰੇ ਪਏ ਥੱਲੇ ਆ ਕਹਿੰਦੇ ਕਿ ਮੈਂ ਕਿ
बाकी इसकी भी इसकी भी सुन लो भाई, वो प्रीत आ दौलतपुर दे, इसका शरीर देखो, कोट ਕੱਢਦਾ ਨੀ, ਠੰਡ ਹੋ ਰਹੀ ਹੈ। ਹਮੀ ਤੇਰੀ ਦੱਸ ਡਾਈਟ ਪਲਾਨ।
ਭਾਈ ਆਪਾਂ ਬਨਾਨਾ ਸ਼ੇਕ ਸਮੂਥੀ ਬਣਾ ਕੇ ਪੀਣਾ ਵੀਰੇ।
ਬਨਾਨਾ ਸ਼ੇਕ ਕੀ ਕੇ ਸਮੂਥੀ, ਬਨਾਨਾ ਸ਼ੇਕ ਕੀ ਸਮੂਥੀ ਬਣਾ ਕੇ ਪੀਵਾ ਬਈ, ਮੈਨੂੰ ਉਹ ਤਾਂ ਪਤਾ ਨਹੀਂ।
ਸਮੂਥੀ। ਜੇ ਹਮਾਰਾ ਉਸਤਾਦ ਰਿਹਾ ਇਸ ਨੂੰ ਤਾਂ ਕਿਸੇ ਨੂੰ ਪਤਾ ਨਹੀਂ ਲੱਗਿਆ, ਦੇਖ ਲੈ ਨੂੰ ਦਸ ਸਾਲ ਹੋ ਗਏ ਇਹਨੂੰ ਸਮੂਥੀ ਨਹੀਂ ਪਤਾ।
ਸਮੂਥੀ ਯਾਰ ਮੈਂ ਜੂਸ ਤੋਂ ਸੁਣਿਆ, ਸਮੂਥੀ ਸਮੂਥੀ ਬਣਾ ਕੇ ਪੀ ਲੈ ਕਰੋ ਬਈ, ਇਸ ਵਰਗਾ ਸਰੀਰ ਬਣ ਜਾਗਾ।
ਮਤਲਬ ਇੱਕ ਮਤਲਬ ਸਾਲ ਹੀ ਆਇਆ ਤਾਂ
ਬਹੁਤ ਤਕੜਾ ਸਰੀਰ ਆ ਮੁੰਡੇ, ਹਜੇ ਕੋਟ ਨਹੀਂ ਕੱਢਿਆ, ਕੱਲਾ ਕੱਲਾ
ਅੰਗ ਦਿਖ ਰਿਹਾ ਅੰਗ।
ਕੱਟ ਚਮਕਾ।
ਕੱਟ ਚਮਕਾ ਬਈ।
ਕੱਲਾ ਕੱਲਾ
ਇੱਧਰ ਪ੍ਰਿੰਸ ਆ, ਦੱਸ ਵੀ ਤੇਰਾ।
ਆਪਣਾ
ਜੋ ਕੇਲਾ ਖਾਵਾ ਜੀ।
ਦੱਸ ਯਾਰ। ਜੋ ਕੇਲਾ ਖਾਵਾ ਵੀ ਰੋਜ਼ ਇੱਕ, ਸਵੇਰੇ ਉੱਠਦਾ ਹੀ।
ਕੇਲਾ ਹੀ ਉਹ ਪਾ ਲਿਆ ਸਰੀਰ ਦਾ।
ਕੇਲੇ ਦੁੱਧ ਦਾ ਗਲਾਸ ਪੀਦਾ ਸਭ ਤੋਂ।
ਇੱਕ ਉਹ ਫਿਰ ਰਿਹਾ ਦੇਖੋ, ਇਸ ਮੁੰਡੇ ਕੇ ਵਧੀਆ ਸਰੀਰ ਦਾ, ਇਸਕੀ ਡਾਈਟ ਪਲਾਨ ਕਰ ਲੂ, ਦੇਖਾਂਗੇ ਆਪਾਂ। ਚੱਲ ਚਲੀਏ,
ਚੱਲੀਏ ਫਿਰ ਹੁਣ ਫਿਰ ਪਿੰਡਾਂ ਵੱਲ ਚੱਲੀਏ।
ਚੱਲੀਏ ਚੱਲੀਏ ਰੋਡ ਤੇ।
ਚਲੋ ਫਿਰ।
ਚਲੋ ਬਈ ਮਾਰ ਕੇ ਕੋਈ।
ਐ ਵੀਰੋ ਚੱਲੇ ਆ ਘਰ ਨੂੰ ਤੇ ਪੌਣੇ ਅੱਠ ਦਾ ਟਾਈਮ ਆ, ਤੇ ਚਲੋ ਫਿਰ ਤੁਹਾਨੂੰ ਚੱਲ ਕੇ ਅੱਗੇ ਨੂੰ ਹੋ ਯਾਰ।
ਅੱਗੇ ਨੂੰ ਅੱਗੇ ਨੂੰ ਜਾ। ਹਾਂ
ਮੈਂ ਮੰਨੂ ਗੇਰਾਂ ਪਿੱਛਾ ਦਾ ਮੈਂ
ਅੱਗੇ
ਮੋੜ ਤੇ ਲੈਂਦੇ।
ਮੋੜ ਕੇ ਮੈਂ ਆਣਾ ਹੀ ਨਹੀਂ ਪਿੱਛਾ।
ਅਪਰੀ ਕੋ ਖੜਾ ਹੋ ਕੇ ਖੜਾ ਕੋ ਬੈਠ, ਖੜਾ ਕੋ ਬੈਠ, ਰੁਕ ਜਾ, ਖੜਾ ਕੋ ਬੈਠ ਯਾਰ।
ਦੇਖੋ ਬਈ ਇੱਕ ਮੋਟਰਸਾਈਕਲ ਵਾ ਚਾਰ ਜਣੇ ਆਵਾਂ ਪਲਟੀਨੇ ਵਾ।
ਲੈ ਭੈਣ ਹੋ ਅੱਗੇ ਨੂੰ ਹੋਏ, ਅੱਗੇ ਨੂੰ ਹੋ ਜਾ ਭੈਣ ਤੇ ਪਿੱਛੇ।
ਚੱਲ
ਅੱਗੇ ਕਿਵੇਂ ਆ?
ਚੱਲ
ਹਾਂ
ਚੱਲ ਹੌਲੀ ਹੌਲੀ ਚਲੀ। ਲੈ ਵੀ ਇੱਕ ਪਲਟੀਨੇ ਵਾ ਚਾਰ ਜਣੇ ਜਿੰਮ ਲਾਣ ਜਾ, ਦੇਖੋ ਬਹੁਤ ਬੁਰਾ ਹਾਲ ਆ।
ਮੈਂ ਬੰਦੇ ਵਾਂਗੂ ਜਾਊਂਗਾ, ਦੇਖ ਵਿੱਚ ਗੱਡੇਗਾ
ਧੁੰਦ ਮੇਰੀਆਂ।
ਲੈ ਵੀ ਤੁਰ ਪਏ ਰੋਡ ਤੇ ਆਪਣੇ ਘਰ ਨੂੰ, ਤੇ ਧੁੰਦ ਹੈਗੀ ਆ, ਆ ਦੇਖੋ।
ਟਰੱਕ ਵਾਲਾ ਕੋਈ ਟਰੱਕ ਮਾਰ ਦੇਂਗੇ। ਕੰਟੈਂਟ ਕਰਦਾ ਆਪਣੇ ਬਾਈ।
ਲੈ ਵੀਰੋ ਭਨੇੜੀ ਸ਼ਹਿਰ ਆ ਗਿਆ ਤੇ ਸ਼ਹਿਰ ਹਲੇ ਖੁੱਲਿਆ ਨਹੀਂ।
ਉੱਥੇ ਲੱਗੀ ਬਾਗਾ।
ਇੱਧਰ ਹੀ ਚੱਲ ਆਪਣੇ ਗਾਉਂ ਵਾਲੇ ਵਾ।
ਤੇਲ ਲੈ, ਤੇਲ ਪਵਾ ਲੈ, ਕਦੀ ਬੰਦ ਹੋ ਜਾ।
ਨਹੀਂ ਹੁੰਦਾ ਉਹ ਨਹੀਂ ਹੁੰਦਾ।
ਉਹ ਯਾਰ ਉੱਧਰ ਦੇ ਪਾ ਲੈਂਗੇ, ਉੱਧਰ ਹੀ ਦੂਰ ਜਾਗਾ
ਹੈ ਵੀ ਹੈਗਾ ਕਿ ਨਾ ਇਸਮਾ?
ਹਾਂ ਬੋਲਾ।
ਇੱਥੋਂ ਸੀਗਾ ਫਿਰ ਚੱਲ ਚੱਲ।
ਮਾਰੋ ਹਰ ਲਗਾਓ।
ਰੋਡ ਬਾਈ ਭਨੇੜੀ ਤੇ ਸਿੱਧਾ ਆਪਣੇ ਪਿੰਡ ਨੂੰ ਜਾ ਰਿਹਾ ਦੌਲਤਪੁਰ ਨੂੰ,
ਕਿੰਨੇ ਕਿਲੋਮੀਟਰ ਰਸਤਾ?
ਛੇ ਸੱਤ ਕਿਲੋਮੀਟਰ ਦੂਰ ਆ। ਤੇ
ਲੈਸਾ ਹੀ ਲੈਸਾ,
ਆਪਣਾ ਇੱਕ ਜੰਗਲ ਵੀ ਆਵਾਗਾ, ਤੁਹਾਨੂੰ ਦਿਖਾਵਾਂਗੇ ਬਹੁਤ ਤਕੜਾ। ਐ ਵੀ ਦੇਖੋ, ਚੈੱਕ ਕਰੋ ਧੁੰਦ ਤੇ ਗਿਆਨੀ ਆਵਾਗਾ
ਲੈਸਾ ਹੀ ਲੈਸਾ।
ਤੇ ਦੇਖੋ ਬਾਈ, ਤੇ ਇੱਕ ਪਲਟੀਨਾ ਵਾ ਚਾਰ ਜਣੇ।
ਮੈਂ ਤਾਂ ਅੱਗਾ ਦੇਖ ਰਿਹਾ ਤਾਂ ਲੈ ਮਿੱਤਰੋ, ਤੇ ਸੂਰਜ ਵੀ ਨਿਕਲ ਗਿਆ ਦੇਖੋ ਥੋੜਾ ਥੋੜਾ। ਤੇ ਮੌਸਮ ਅੱਜ ਵੈਸੇ ਸਹੀ ਆ, ਧੁੱਪ ਨਿਕਲੇਗੀ ਕਿਉਂਕਿ ਨੈੱਟ ਤੇ ਆਪਾਂ ਚੈੱਕ ਕਰਿਆ। ਤੇ ਜਿਹੜਾ ਸ਼ੁੱਕਰ ਤੇ ਸ਼ਨੀਵਾਰ ਨੂੰ ਥੋੜਾ ਮੌਸਮ ਖਰਾਬ ਆ। ਤੇ ਅੱਗੇ ਆ ਗਿਆ ਬਈ ਜੰਗਲ, ਇੱਕ ਕਿਲੋਮੀਟਰ ਤੱਕ ਜੰਗਲ ਆ, ਦਿਖਾਉਂਦੇ ਆ ਤੁਹਾਨੂੰ। ਲੈ ਮਿੱਤਰੋ, ਤੇ ਉਰਤੇ ਹੋ ਗਿਆ ਜੰਗਲ ਸਟਾਰਟ ਤੇ ਇੱਕ ਕਿਲੋਮੀਟਰ ਤੱਕ ਇਹ ਜੰਗਲ ਆ। ਤੇ ਠੰਡਾ ਕੇ ਟਾਈਮ ਆ, ਰਾਤ ਨੂੰ ਇਸ ਜੰਗਲਾਂ ਨੂੰ ਨਾ ਆਇਆ ਕਰੋ ਕਿਉਂਕਿ ਲੁੱਟਾਂ ਲੁੱਟਾਂ ਹੋਆ ਇਸ ਨਾਲ। ਠੰਡਾ ਕੇ ਟਾਈਮ, ਗਰਮੀ ਦੇ ਟਾਈਮ ਨਹੀਂ ਹੁੰਦੀਆਂ। ਤੇ ਬਾਂਦਰ ਵੀ ਬਹੁਤ ਆ ਦੇਖੋ, ਤੇ ਚੈੱਕ ਕਰਿਓ ਕਿੱਥੇ ਤੱਕ ਆ ਜੰਗਲ। ਓ ਠੰਡ ਠੰਡ ਵੀ ਬਹੁਤ ਹੋ ਰਹੀ ਆ ਬਈ, ਕੋਰਾ ਪੈ ਰਿਹਾ ਅੱਜ ਫੇਰ, ਹੱਥ ਸੁੰਨ ਹੋ ਗਏ। ਤੇ ਜੰਗਲਾਂ ਔਰ ਬਾਬੇ ਦਾ ਸਥਾਨ ਤਾਂ ਬਈ
ਠੰਡ ਬਹੁਤ ਲੱਗੀ ਨਹੀਂ।
ਠੰਡ ਕੋਰਾ ਪਿਆ ਵਾ।
ਆਪਾਂ ਜਿੰਮ ਦੁਬਾਰਾ ਲੋਕ ਕੰਮਾਂ ਤੇ ਲੰਘ ਗਏ ਆਪਣੇ, ਲੇਟ ਹੋ ਗਏ ਨਹੀਂ ਅੱਜ।
ਆਹ ਅੱਜ ਤਾਂ ਫਿਰ ਵੀ ਠੀਕ ਆ। ਗੁੜਗੜੀ ਤਾਂ ਕਰਦਾ ਹਜੇ ਹੋਰ ਲਾਈਏ, ਸਾਢੇ ਸੱਤ ਹੋਏ ਹੈਗਾ।
ਮੁੜ ਲਾ ਕਾ ਦੋ ਐਕਸਰਸਾਈਜ਼ਾਂ, ਤੀਸਰੇ ਐਕਸਰਸਾਈਜ਼ ਮੈਂ ਤਾਂ ਕਹਿ ਰਹਾ ਬਸ ਲਾ ਕਾ ਇੱਕ ਰੈਪ ਉਸ ਦੇ ਬਾਅਦ।
ਵੇਖੋ ਬਈ ਧੁੰਦ ਵੀ ਪੈ ਰਹੀ ਆ, ਨਾਲ ਨਾਲ ਕੋਰਾ ਵੀ ਪੈ ਰਿਹਾ। ਤੇ ਜੰਗਲ ਦੇਖੋ ਬਈ ਕਿੰਨੀ ਦੂਰ ਆ ਗਏ ਆਪਾਂ।
ਬੁਲਾ ਰਿਹਾ
ਜੰਗਲ ਦੇ ਬਾਹਰ ਆ ਗਏ ਤੇ ਸੂਰਜ ਦੇਖੋ ਆ ਗਿਆ ਸਾਹਮਣੇ। ਤੇ ਅੱਗੇ ਇੱਕ ਲੰਗਰ ਵੀ ਚੱਲ ਰਿਹਾ। ਜਿਹੜਾ ਸੁਬਾਹ ਕੇ ਦਿਨ ਆ ਵੀਰੋ, ਲੰਗਰ ਪੰਜਾਬ ਬਹੁਤ ਚੱਲਣਾ ਸੁਬਾਹ ਕੇ ਟਾਈਮ। ਤੇ ਜਿਵੇਂ ਪਕੌੜੇ, ਬ੍ਰੈਡ, ਚੌਲ, ਚਾਹ, ਚਾਹ ਤਾਂ ਜੋ ਵੀ ਮਿਲਦੀ ਆ। ਤੇ ਸੁੱਖੀ ਕਹਿੰਦਾ ਵੀ ਚਾਹ ਪੀਣੀ ਆ। ਤੇ ਉਹ ਸਾਹਮਣੇ ਟਾਈਮ ਆ ਗਿਆ, ਲੰਗਰ ਚੱਲ ਰਿਹਾ। ਤੇ ਚੱਲਿਆ ਨਹੀਂ ਮੈਨੂੰ ਲੱਗਾ ਸਵੇਰੇ ਸਵੇਰੇ ਮੈਂ ਲੇਟ ਹੋ ਗਿਆ, ਦੋ ਮਹੀਨੇ ਹੋ ਗਏ ਰਹਿੰਦੇ। ਚੱਲ ਰਿਹਾ ਲੰਗਰ ਹੈ ਵੀਰੋ। ਤੇ ਅੱਗੇ ਆਪਣੇ ਰੋਡ ਬਾਈਕ ਪੈਟਰੋਲ ਪੰਪ ਵੀ ਬਣਿਆ ਨਵਾਂ, ਤੇ ਇੱਧਰ ਆ ਗਿਆ ਦੇਖੋ। ਤੇ ਤੇਲ ਪਵਾਵਾਂਗੇ। ਗੁੜਗੜੀ ਕਹਿ ਰਿਹਾ ਵੀ ਮੈਂ ਮੈਂ ਤੇਲ ਪਵਾਉਣਾ ਮੋਟਰਸਾਈਕਲ ਮਾ।
ਠੀਕ ਹੈ, ਮੈਂ ਨਹੀਂ ਸਮਝ ਪਾਉਣਾ।
ਮੋਟਰਸਾਈਕਲ ਦੇ ਰਹਾ ਤੇਲ ਮੈਂ ਪਵਾਵਾਂ ਹੈ।
ਗੁੜਗੜੀ ਤੇਲ ਪਾ ਰਿਹਾ ਬਈ, ਭੈਣ ਪੈਸੇ ਹੈ ਨਹੀਂ ਸਵਾ। ਐ ਵੀਰੋ, ਪਿੰਡਾਂ ਪਹੁੰਚ ਗਏ ਤੇ ਸੂਰਜ ਵੀ ਆ ਗਿਆ ਇੱਧਰ। ਧੁੰਦ ਬਹੁਤ ਆ ਤੇ ਪਿੰਡ ਆਪਣਾ ਇੱਧਰ ਆ ਤੇ ਦਿਖੇ ਨਹੀਂ ਰਿਹਾ। ਆਹ ਦੇਖੋ ਧੁੰਦ ਅੱਜ ਤੇ ਸੂਰਜ ਵੀ ਨਿਕਲ ਗਿਆ।
ਕੀ ਆ ਕੀ ਆ, ਮੈਂ ਕਹਿੰਦਾ ਧੌਂਦੀ ਆ ਧੌਂਦੀ ਆ ਧੌਂਦੀ ਆ।
ਧੁੰਦ ਦੇਖੋ ਬਈ, ਚੈੱਕ ਕਰੋ, ਠੰਡ ਵੀ ਬਹੁਤ ਆ। ਉਹ ਸਾਹਮਣੇ ਆ ਗਿਆ ਪਿੰਡ। ਸੁਖਚੈਨ, ਇੱਧਰ ਮੁੜਨਾ।
ਆ ਪਿੰਡ ਦਾ ਲਗਾ ਲਿਆ, ਪਿੰਡ ਆ ਗਿਆ।
ਉਹ ਆ ਗਿਆ ਵੀਰ ਦੌਲਤਪੁਰ ਪਿੰਡ।
ਕਹਿੰਦੇ ਕੀ ਹੈ, ਧੁੰਦੀ ਆ ਧੁੰਦੀ ਆ।
ਧੁੰਦੀ ਆ, ਧੁੰਦੀ ਆ, ਸੂਰਜ ਵੀ ਆ। ਵੀਰੋ, ਤੇਲ ਪਾ ਲਿਆ ਤੇ ਚੱਲ ਪਏ ਆਪਣੇ ਪਿੰਡ ਨੂੰ। ਤੇ ਅਗਲਾ ਪਿੰਡ ਸੀ ਉਹ ਪਿੰਡ ਸਾਦੀਪੁਰਾ।
ਗੱਡੀ ਖੜੀ ਆ, ਸਾਈਡ ਮਾਰ ਲੈ।
ਤੇ ਕਈ ਦਿਨ ਆਪਣੇ ਇਸ ਰੋ ਇਸ, ਇਸ ਮੋੜ ਪਾ ਵੀ ਲੰਗਰ ਚੱਲਿਆ ਸਾਦੀਪੁਰ ਪਿੰਡ ਵੱਲੋਂ ਤੇ ਪਿੱਛੇ ਬਰੌੜ। ਤੇ ਹੁਣ ਆਪਣਾ ਪਿੰਡ ਅੱਗੇ ਪੁਲ ਆ ਗਿਆ। ਬਾਕੀ ਵੀਡੀਓ ਵਧੀਆ ਲੱਗੇ, ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ।
ਆ ਬੁਲਾ ਲੈ।
ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।